ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਆ ਜੋ ਤੁਹਾਨੂੰ ਦਿਖਾਉਣ ਲੱਗੇ ਆ, ਇਹ ਪਿੰਡ ਸੁਰਤਾਪੁਰ ਮੰਡ ਦੀ ਡਰੇਨ ਆ। ਬਾਈ, ਇਹਦੇ ਵਿੱਚ ਅੱਠ ਦਸ ਪਿੰਡਾਂ ਦਾ ਪਾਣੀ ਆਉਂਦਾ, ਜੋ ਕਿ ਸਾਡੇ ਪਿੰਡ ਦੇ ਵਿੱਚ ਦੀ ਹੋ ਕੇ, ਮਤਲਬ ਲਾਸਟ ਪਿੰਡ ਸਾਡਾ ਜਿਹਦੇ ਵਿੱਚ ਦੀ ਪਾਣੀ ਲੰਘਦਾ, ਫਿਰ ਉਸ ਤੋਂ ਬਾਅਦ ਪਾਣੀ ਦਰਿਆ ਦੇ ਵਿੱਚ ਚਲੇ ਜਾਂਦਾ। ਤੁਸੀਂ ਇਹਦੇ ਹਾਲਾਤ ਦੇਖੋ ਵੀ ਕਿਸੇ ਨੂੰ ਸਫਾਈ ਦੇਖੋ ਇਹਦੀ ਕਰੀ ਹੋਈ ਬਾਈ ਲੱਗਦੀ ਆ। ਬਾਈ, ਇੰਨਾ ਇਹਦਾ ਬੁਰਾ ਹਾਲ ਆ। ਹੁਣ ਪਾਣੀ ਇਹਦਾ ਜਿਹੜਾ ਪਿੱਛੋਂ ਮੀਂਹ ਪੈ ਰਿਹਾ, ਪਾਣੀ ਹੋਰ ਆਊ ਤਾਂ ਬਾਈ ਡਾਫ ਲੱਗ ਕੇ ਉਹ ਪਾਣੀ ਹੁਣ ਜਾਣਾ ਕਿੱਥੇ ਆ? ਉਹ ਸਾਡੇ ਘਰਾਂ ਦੇ ਵਿੱਚ ਜਾਣਾ ਗੰਦਾ ਪਾਣੀ। ਹੁਣ ਤੁਸੀਂ ਦੇਖ ਲਓ, ਇੰਨਾ ਗੰਦਾ ਪਾਣੀ ਸਾਡੇ ਘਰਾਂ 'ਚ ਜਾਊ ਤਾਂ ਬਾਈ ਸਾਨੂੰ ਬਿਮਾਰੀਆਂ ਵੀ ਲੱਗੂ। ਹੁਣ ਇਹ ਦੇਖੋ, ਸਾਈਡਾਂ ਪਰ ਇਹਦੇ ਮਿੱ ਕੋਈ ਮਿੱਟੀ ਨਹੀਂ ਲੱਗੀ ਹੈਗੀ, ਕੋਈ ਇਹਦੀ ਡੂੰਘਾਈ ਨਹੀਂ ਹੋਈ, ਕੋਈ ਇਹਦਾ ਮਤਲਬ ਕਹਿਣ ਦਾ ਮਤਲਬ ਸਾਡਾ ਇਹ ਹੈ ਕਿ ਕੋਈ ਇਹਦੀ ਸਫਾਈ ਨਹੀਂ ਹੋਈ ਜੀ। ਇਹਦੇ ਬਾਰੇ ਨਰੇਗਾ ਵਾਲੇ ਵੀ ਲੱਗੇ ਰਹੇ, ਸਰਪੰਚ, ਸੈਕਟਰੀ, ਸਾਨੂੰ ਨਹੀਂ ਪਤਾ ਬਾਈ ਉਹ ਕਿਹਨੇ ਲਾਏ ਵੇ ਤੇ, ਪਰ ਇਹਦੀ ਪਰ ਕੰਮ ਚੱਲਦਾ ਰਿਹਾ ਜੀ, ਮੈਨੂੰ ਇੰਨਾ ਪਤਾ। ਪਰ ਤੁਸੀਂ ਇਹਦੇ ਹਾਲਾਤ ਦੇਖ ਲਓ, ਕੋਈ ਇਹਦਾ ਸਹੀ ਤਰੀਕੇ ਨਾਲ ਸਫਾਈ ਨਹੀਂ ਹੋਈ ਵੀ ਹੈਗੀ। ਮਾੜਾ ਮੋਟਾ ਬਸ ਕਰਿਆ ਹੁਣ ਇਹਨਾਂ ਨੇ ਜੀ, ਆਪਣਾ ਕੰਮ ਨਿਬੇੜਤਾ। ਹੁਣ ਉਹਦੇ ਬਾਅਦ ਦੇਖੋ, ਹੁਣ ਪਾਣੀ ਸਟਾਰਟ ਹੋਇਆ ਜਦ, ਹੁਣ ਪਾਣੀ ਲੰਘ ਨਹੀਂ ਲੰਘਣਾ ਨਹੀਂ ਬਾਈ। ਆਹ ਦੇਖ ਲਓ ਜੀ, ਪਾਣੀ ਅੰਦਰ ਵੜਨ ਲੱਗ ਗਿਆ ਸਾਡੇ, ਬਸ ਜਾਣ ਲੱਗ ਗਿਆ ਖੇਤਾਂ 'ਚ ਨੂੰ। ਹੁਣ ਇਹ ਸਾਡੇ ਅੰਦਰਾਂ ਵਿੱਚੋਂ ਜਾਣਾ। ਬਾਈ, ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ, ਪ੍ਰਸ਼ਾਸਨ ਤੱਕ ਵੀਡੀਓ ਪਹੁੰਚ ਜਾਵੇ, ਕਿਉਂਕਿ ਗੌਰਮੈਂਟ ਵੱਲੋਂ ਜੋ ਪੈਸਾ ਆਇਆ ਹੋਇਆ, ਗੌਰਮੈਂਟ ਵੀ ਦੇਖੇ ਵੀ ਸਾਡਾ ਪੈਸਾ ਕਿੱਥੇ ਸਹੀ ਲੱਗਿਆ ਹੋਇਆ ਜਾਂ ਨਹੀਂ ਲੱਗਿਆ ਹੋਇਆ, ਕਿਉਂਕਿ ਗੌਰਮੈਂਟ ਵੱਲੋਂ ਸਾਰਾ ਕੁਛ ਆਉਂਦਾ, ਪਰ ਬਾਈ ਜਿਹੜੇ ਥੱਲੇ ਬੈਠੇ ਉਹ ਆਪਣੇ ਢਿੱਡ ਨਹੀਂ ਉਹਨਾਂ ਦੇ ਭਰਦੇ। ਆਹ ਇਹਦਾ ਐਂਡ ਪੁਆਇੰਟ ਹੁੰਦਾ ਜਿੱਥੇ ਪਾਣੀ ਦਰਿਆ ਦੇ ਵਿੱਚ ਜਾਣਾ ਅੱਗੇ, ਲਾਸਟ ਪੁਆਇੰਟ ਆ ਜੀ ਇਹਦਾ ਇਹ। ਉੱਥੇ ਦੇਖ ਲਓ ਤੁਸੀਂ, ਉੱਥੇ ਵੀ ਆਹ ਹਾਲਾਤ ਹੋਏ ਵੇ ਆ ਇਹਦੇ, ਆਹ ਹਾਲ ਆ ਜੀ। ਬਸ ਬਾਈ, ਹੋਰ ਕੁਛ ਨਹੀਂ ਕਹਿਣਾ ਚਾਹੁੰਦੇ, ਹੱਥ ਬੰਨ੍ਹ ਕੇ ਬਸ ਇਹੀ ਬੇਨਤੀ ਆ ਜੀ ਪ੍ਰਸ਼ਾਸਨ ਨੂੰ, ਜੇ ਪਿੱਛੋਂ ਮਾਇਆ ਤੁਸੀਂ ਭੇਜਦੇ ਆ ਨਾ, ਤਾਂ ਆ ਕੇ ਕੋਈ ਨਾ ਕੋਈ ਬੰਦਾ ਜੀ ਆ ਕੇ ਇਨਕੁਆਇਰੀ ਵੀ ਕਰ ਜੇ ਕਰੋ। ਸਤਿ ਸ੍ਰੀ ਅਕਾਲ।